ਰੁੱਖਾਂ ਬਾਰੇ ਜੋ ਸ਼ਿਵ ਕਹਿੰਦਾ, ਰੁੱਖਾਂ ਬਾਰੇ ਜਿੱਦਾਂ ਸਾਡੇ ਗੁਰੂ ਸਾਹਿਬਾਨਾਂ ਨੇ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤੇ ਸ਼ਿਵ ਦੀ ਕਲਮ ਨੇ ਜਿੱਥੇ ਬਿਰਹਾ, ਵਿਛੋੜਾ, ਦਰਦ, ਪੰਜਾਬੀਅਤ ਸਾਰਾ ਕੁਝ ਗਾਇਆ, ਲੂਣਾਂ ਨੂੰ ਇਨਸਾਫ ਦਿੱਤਾ, ਤੇ ਉੱਥੇ ਜਿਹੜਾ ਉਹ ਰੁੱਖਾਂ ਬਾਰੇ ਕਹਿੰਦਾ ਕਿ ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ, ਕੁਝ ਰੁੱਖ ਧੀਆਂ ਲੱਗਦੇ, ਕੁਝ ਰੁੱਖ ਵਾਂਗ ਭਰਾਵਾਂ। ਮੇਰਾ ਵੀ ਇਹ ਦਿਲ ਕਰਦਾ ਏ ਰੁੱਖ ਦੀ ਜੂਨੇ ਆਵਾਂ, ਜੇ ਤੁਸਾਂ ਮੇਰਾ ਗੀਤ ਹੈ ਸੁਣਨਾ, ਮੈਂ ਰੁੱਖਾਂ ਵਿੱਚ ਗਾਵਾਂ। ਰੁੱਖ ਤਾਂ ਮੇਰੀ ਮਾਂ ਵਰਗੇ ਨੇ, ਜਿਊਣ ਰੁੱਖਾਂ ਦੀਆਂ ਛਾਵਾਂ। ਕਿਆ ਹੀ ਬਾਤ! ਇਹ ਹੈ ਸ਼ਿਵ ਦਾ ਅਸਲ ਬਿੰਬ ਜਿਹੜਾ ਸੰਪੂਰਨ ਤੌਰ ਤੇ ਜੇ ਤੁਸੀਂ ਸ਼ਿਵ ਨੂੰ ਚੇਤੇ ਕਰਨਾ, ਸ਼ਿਵ ਨੂੰ ਸਰਧਾ ਰੱਖਦੇ ਹੋ ਜਾਂ ਉਹਨੂੰ ਮਹਾਨ ਕਵੀ ਸਮਝਦੇ ਹੋ, ਤੇ ਜਿੱਥੇ ਪੀੜਾਂ ਦਾ ਪਰਾਗਾ ਤੁਸੀਂ ਗਾਉਂਦੇ ਹੋ, ਜਿੱਥੇ ਤੁਸੀਂ ਹੋਰ ਉਹਨਾਂ ਦੀਆਂ ਲੋਰੀਆਂ ਗਾਉਂਦੇ ਹੋ, ਉੱਥੇ ਰੁੱਖਾਂ ਤੇ ਲੂਣਾਂ ਨਾਲ ਕੀਤਾ ਜਿਹੜਾ ਇਤਿਹਾਸਕ ਇਨਸਾਫ ਹੈ, ਉਹ ਵੀ ਜ਼ਰੂਰ ਚੇਤੇ ਕਰਨਾ ਸਾਡੇ ਸਭ ਦੀ ਡਿਊਟੀ ਬਣਦੀ ਹੈ।